ਕਿ ਜਿੱਥੇ ਮੇਰਾ ਕੋਈ ਸਹਾਰਾ ਨਹੀਂ, ਉੱਥੇ ਮੇਰਾ ਗੁਰੂ ਸਹਾਰਾ ਹੈ। ਵਾਹਿਗੁਰੂ, ਗੁਰੂ ਤੂੰ ਕਮਾਲ ਹੈ, ਤੇਰੇ ਵਰਗਾ ਕੋਈ ਨਹੀਂ। ਜਦੋਂ ਕਿਤੇ ਵਾਹਿਗੁਰੂ ਲਫ਼ਜ਼ ਕਹਿਣਾ ਹੁੰਦਾ ਹੈ ਨਾ, ਤੇ ਉਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਗੁਰੂ ਆ ਜਾਂਦਾ ਹੈ, ਗੁਰੂ ਆ ਜਾਂਦਾ ਹੈ, ਗੁਰੂ ਆ ਜਾਂਦਾ ਹੈ। ਆਨੰਦਪੁਰ ਛੱਡਦਾ, ਆਪਣਾ ਘਰ ਛੱਡਦਾ, ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਜਦੋਂ ਅਸੀਂ ਵਾਹਿਗੁਰੂ ਕਹਿੰਦੇ ਹਾਂ, ਉਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਸਰਸਾ ਦੇ ਕਿਨਾਰੇ ਪਿਆ ਹੋਇਆ ਵਿਛੋੜਾ ਆ ਜਾਂਦਾ ਹੈ। ਉਦੋਂ ਆਪਣੇ ਆਪ ਹੀ ਮੁਖ ਤੋਂ ਨਿਕਲਦਾ ਹੈ, ਵਾਹਿਗੁਰੂ, ਗੁਰੂ ਤੂੰ ਵਾਹ, ਤੂੰ ਕਮਾਲ ਹੈ, ਤੂੰ ਆਨੰਦਪੁਰ ਛੱਡਤਾ, ਮੇਰੇ ਮਾਲਕਾ ਤੇਰਾ ਪਰਿਵਾਰ ਵਿਛੜ ਗਿਆ, ਤੂੰ ਕਮਾਲ ਹੈ, ਤੂੰ ਰਤੀ ਭਰ ਕਿਤੇ ਹਾਏ ਨਹੀਂ ਕਿਹਾ, ਤੂੰ ਕਿਤੇ ਸੀ ਤੱਕ ਨਹੀਂ ਕੀਤੀ। ਵਾਹ ਗੁਰੂ, ਤੂੰ ਕਮਾਲ ਹੈ ਗੁਰੂ। ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਆਉਂਦਾ ਹੈ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਵੇਖਿਆ ਤੇ ਸ਼ਹੀਦ ਹੁੰਦੇ ਵੇਖ ਕੇ ਜੈਕਾਰੇ ਛੱਡੇ। ਜਦੋਂ ਅਸੀਂ ਇਹ ਇਤਿਹਾਸ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ, ਉਦੋਂ ਆਪਣੇ ਆਪ ਹੀ ਨਿਕਲ ਜਾਂਦਾ ਹੈ, ਵਾਹ ਗੁਰੂ, ਤੂੰ ਗੁਰੂ ਕਮਾਲ ਹੈ, ਤੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ। ਵਾਹ ਗੁਰੂ, ਆਪਣੇ ਆਪ ਵਾਹ ਨਿਕਲ ਆਉਂਦਾ ਹੈ। ਕਿਤੇ ਅਸੀਂ ਐਵੇਂ ਗੁਰੂ ਦੇ ਗੁਣਾਂ ਨੂੰ, ਗੁਰੂ ਦੇ ਗੁਣਾਂ ਨੂੰ ਪੜ੍ਹ ਕੇ, ਵਿਚਾਰ ਕੇ ਕਿਤੇ ਵਾਹਿਗੁਰੂ ਕਹੀਏ ਨਾ, ਤੇ ਵਾਹਿਗੁਰੂ ਕਹਿਣਾ ਵੀ ਸਾਡਾ ਪ੍ਰਵਾਨ ਹੋਵੇਗਾ, ਕਬੂਲ ਹੋਵੇਗਾ। ਤੇ ਜਿਹਨੇ ਮਾਫ ਕਰਨਾ, ਜਿਹਨੇ ਪੜ੍ਹਿਆ ਹੀ ਨਹੀਂ, ਜਿਹਨੇ ਗੁਰੂ ਬਾਰੇ ਸੁਣਿਆ ਹੀ ਨਹੀਂ ਧਿਆਨ ਨਾਲ, ਉਹ ਕਿੱਥੋਂ ਵਾਹਿਗੁਰੂ ਗੁਰੂ ਨੂੰ ਕਹਿ ਲਵੇਗਾ? ਜਿਹੜਾ ਆਪਣੇ ਆਪ ਗੁਣਾਂ ਨੂੰ, ਗੁਰੂ ਦੀ ਵਿਚਾਰ ਨੂੰ ਪੜ੍ਹ ਕੇ, ਗੁਰੂ ਦੀ ਵਿਚਾਰ ਨੂੰ ਸੁਣ ਕੇ ਜਿਹੜਾ ਮੁਖ ਤੋਂ ਵਾਹਿਗੁਰੂ ਨਿਕਲਦਾ ਹੈ ਨਾ, ਉਹਦਾ ਆਨੰਦ ਹੀ ਕੁਝ ਹੋਰ ਹੁੰਦਾ ਹੈ, ਉਹਦਾ ਆਨੰਦ ਹੀ ਕੁਝ ਹੋਰ ਹੁੰਦਾ ਹੈ। ਤੇ ਮਾਲਕ ਜੀ ਕਹਿੰਦੇ ਨੇ, ਗੁਰੂ ਨੂੰ ਮਿਲ ਕੇ ਮੇਰਾ ਹਿਰਦਾ ਰੂਪੀ ਘਰ ਖਿੜ ਜਾਂਦਾ ਹੈ, ਆਪਣੇ ਆਪ ਹੀ ਆਪਣੇ ਮੁਖ ਤੋਂ ਵਾਹਿਗੁਰੂ ਨਿਕਲ ਜਾਂਦਾ ਹੈ ਕਿ ਗੁਰੂ ਤੂੰ ਕਮਾਲ ਹੈ।